ਪਿੰਡ ਲਖਮੀਰ ਦੇ ਹਿਠਾੜ ਦੇ ਵਸਿਆ ਨੇ ਸੁਖਦੇਵ ਸਿੰਘ ਸੋਢੀ ਨੂੰ ਸਰਬਸੰਮਤੀ ਨਾਲ ਲੈ ਲਾਣਿਆ ਸਰਪੰਚ ਪੰਚਾਇਤੀ ਚੋਣਾਂ ਦਾ ਰਸਮੀ ਤੌਰ ਤੇ ਐਲਾਨ ਪਾਉਂਦੇ ਅਜੇ ਨਹੀਂ ਹੋਇਆ ਹੈ ਪਰ ਸਰਦੀ ਪਿੰਡਾਂ ਦੇ ਲੋਕਾਂ ਨੇ ਆਪਣੇ ਤੌਰ ਤੇ ਸਰਬਸੰਮਤੀ ਨਾਲ ਸਰਪੰਚੀ ਦਿਆ ਅਗੋਂ ਨੁਮੇਂਦੀਆਂ ਚੁਣਨ ਦਾ ਬਿਗਲ ਵਜਾ ਦਿੱਤਾ ਹੈ ਬਲਾਕ ਮਮਦੋਟ ਦੇ ਨਜ਼ਦੀਕੀ ਪਿੰਡ ਲਖਮੀਰ ਕੇ ਹਿਠਾੜ ਵਿਖੇ ਪਿੰਡ ਵਸਿਆ ਨੇ ਗੁਰੂ ਘਰ ਬੈਠ ਕੇ ਸੁਖਦੇਵ ਸਿੰਘ ਸੋਢੀ ਨੂੰ ਅੱਜ ਆਪਣਾ ਅਗਵ ਸਰਪੰਚ ਐਲਾਨ ਦਿੱਤਾ ਹੈ ਇਸ ਮੌਕੇ ਪਿੰਡ ਵਾਸੀਆਂ ਵੱਲੋਂ ਐਲਾਨੀ ਗਏ ਸਰਪੰਚ ਸੁਖਦੇਵ ਸਿੰਘ ਸੋਢੀ ਨੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਹੈ ਕਿ ਜੋ ਉਸ ਨੂੰ ਪਿੰਡ ਵਾਸੀਆਂ ਨੇ ਜੋ ਮਾਨ ਸਨਮਾਨ ਦਿੱਤਾ ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ ਅਤੇ ਪਿੰਡ ਦੀ ਤਰੱਕੀ ਤੇ ਪਾਇਚਾਰਕ ਸੰਜਾਲ ਲਈ ਹਰ ਵੇਲੇ ਯਤਨਸ਼ੀਲ ਰਹਿਣਗੇ ਕਰੀਏ ਤੇਰਾ ਮਤਾ ਪਾਇਆ ਗਿਆ ਅੱਜ ਦਾ ਮਤਾ ਸਾਡੇ ਸਾਰੇ ਪਿੰਡ ਲਖਮੀਰ ਕੇ ਠਾਰ ਦੀ ਸਰਪੰਚਾਇਤ ਚੁਣੀ ਗਈ ਹੈ ਜੀ ਇਹਨਾਂ ਸਾਰੇ ਘਰਾਂ ਨੇ ਸਾਰੇ ਪਰਿਵਾਰਾਂ ਨੇ ਬੀਗੀਆਂ ਬੱਚਿਆਂ ਨੇ ਸਾਰੇ ਨਾਲ ਮਿਲ ਕੇ ਸਾਨੂੰ ਸ਼ਾਨ ਬਖਸ਼ੀ ਹੈ ਤੇ ਇਹਦੇ ਵਿੱਚ ਅਸੀਂ ਆਪਦਾ ਨਗਰ ਦੀ ਸੇਵਾ ਕਰਾਂਗੇ ਜੀ ਸਾਰੇ ਨਗਰ ਦੀ ਅਸੀਂ ਇੱਕ ਅੱਖ ਨਾਲ ਸਾਰਿਆਂ ਦੇਖਾਂਗੇ ਤੇ ਕਿਸੇ ਨਾਲ ਹੀ ਇਖਾ ਭਾਜ ਨਹੀਂ ਕਰਾਂਗੇ ਜਿਹੜੀ ਰੀਤ ਅੱਜ ਚੱਲੀ ਹੈ ਨਵੀਂ ਇੱਕ ਇਹਦੇ ਬਾਰੇ ਕੀ ਕਹਿਣਾ ਚਾਹਵੇ ਕੀ ਫਾਇਦਾ ਹੋਏਗਾ ਇਹਦੇ ਫਾਇਦਾ ਤੁਹਾਨੂੰ ਦੱਸਿਆ ਜੱਗੇ ਵੀ ਜਿਹੜੇ ਜੀ ਆਪਣਾ ਕਲੇਸ਼ ਨਹੀਂ ਹੋਣਗੇ ਪਿੰਡਾਂ 'ਚ ਆਪਸ ਵਿੱਚ ਭਾਈਚਾਰਾ ਵਧਿਆ ਰਹੇਗਾ ਸਰਕਾਰ ਨੂੰ ਕੀ ਕਹਿਣਾ ਚਾਹੋ ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਾਈਆਂ ਜਾਣ ਈਰਖਾ ਤੋਂ ਬਚਾਇਆ ਜਾਏ ਅੱਜ ਤੁਸੀਂ ਕਿਸ ਨੂੰ ਸਰਪੰਚ ਬਣਾਇਆ ਅਸੀਂ ਪਿੰਡ ਲਖਮੀਰ ਕੇ 68 ਸੁਖਦੇਵ ਸਿੰਘ ਸੋਢੀ ਨੂੰ ਸਰਪੰਚ ਬਣਾਇਆ ਸਰਬਸੰਮਤੀ ਦੇ ਨਾਲ ਉਦੇ ਵਿੱਚ ਇਹ ਫਾਇਦਾ ਵੀ ਪਿੰਡਾਂ 'ਚ ਜਿਹੜੇ ਨਸ਼ੇ ਪੱਤੇ ਚੱਲਦੇ ਨੇ 2-2 ਮਹੀਨੇ ਪਹਿਲਾਂ ਸ਼ਰਾਬਾਂ ਪਿਆਈਆਂ ਜਾਂਦੀਆਂ ਜਾਂ ਹੋਰ ਨਸ਼ੇ ਖਵਾਏ ਜਾਂਦੇ ਨੇ ਉਹ ਹੁਣ ਬੰਦ ਹੋ ਜਾਣਗੇ ਸਰਬਸੰਮਤੀ ਨਾਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਕਹਿੰਨੇ ਪੰਚਾਇਤਾਂ ਬਣਨ ਆਉਣ ਵਾਲੇ ਟਾਈਮ 'ਚ ਸਾਰਿਆਂ ਦਾ ਭਲਾ ਇਹਦੇ ਵਿੱਚ ਅਪੀਲ ਕੀ ਕਰੂੰਗੇ ਅਪੀਲ ਇਹ ਸੀ ਇਹੀ ਕਰਦੇ ਆਂ ਵੀ ਸਰਬਸੰਮਤੀ ਨਾਲ ਪੰਚਾਇਤਾਂ ਬਣਦੀਆਂ ਰਹਿਣ ਪਿੰਡਾਂ 'ਚ ਨਸ਼ੇ ਪੱਤੇ ਬੰਦ ਹੋਣ ਵਿਕਾਸ ਹੋਵੇ ਆਪਦੀ ਭਾਈਚਾਰੇ ਨਾਲ ਆਪ ਜਿਹੜੇ ਧੜੇਬਾਜੀ ਉਹ ਖਤਮ ਹੋ ਜਾਣਗੇ ਇਹ ਅੱਜ ਦਾ ਜਿਹੜਾ ਦਿਨ ਜੀ ਬਹੁਤ ਸ਼ੁਭ ਦਿਨ ਹੈ ਇਸ ਨਗਰ ਦੇ ਵਿੱਚ ਸਰਬ ਸੰਸਿੰ ਨਾਲ ਸਰਦੇਵ ਸਿੰਘ ਢੋਡੀ ਸਾਹਿਬ ਨੂੰ ਸਾਰੀਆਂ ਸੰਗਤਾਂ ਨੇ ਸਰਪੰਚ ਚੁਣਿਆ ਆਉਣ ਵਾਲੇ ਸਮੇਂ 'ਚ ਨਗਰ ਦਾ ਵਿਕਾਸ ਵੀ ਚੰਗਾ ਹੋਵੇਗਾ ਨਸ਼ਿਆਂ ਤੋਂ ਵੀ ਨੌਜਵਾਨ ਪੀੜ੍ਹੀ ਬਚੇਗੀ ਲੜਾਈਆਂ ਚੱਬਿਆਂ ਤੋਂ ਸੰਗਤ ਮੁਕਤ ਹੋ ਜਾਏਗੀ ਇਹੋ ਜੀ ਅਸੀਂ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵਿੱਚ ਕਿ ਸਾਡੀ ਸਰਕਾਰ ਜਿਹੜੀ ਪੰਜਾਬ ਦੀ ਏ ਇਸ ਤਰ੍ਹਾਂ ਨਗਰਾਂ 'ਚ ਸੈਮਸੰਸ ਨੂੰ ਨਹੀਂ ਰੋਵੇ ਤੇ ਸਾਡਾ ਪੰਜਾਬ ਅੱਗੇ ਤਰੱਕੀਆਂ ਕਰ ਸਕਦਾ ਹੈ ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਆਂ ਬੜੇ ਪ੍ਰੇਮ ਪਿਆਰ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਪਿੰਡ ਦਾ ਵਿਕਾਸ ਚੰਗਾ ਕਰਕੇ ਤੇ ਚੰਗੇ ਖਿਆਲਾਂ ਨਾਲ ਆਪਾਂ ਚੱਲੀਏ ਤੇ ਨਸ਼ਿਆਂ ਤੋਂ ਮੁਕਤ ਹੋ ਗਏ ਵਾਹਿਗੁਰੂ ਜੀ ਖਾਲਸਾ ਵਾਹਿ ਜੀ ਫਤਿਹ